ਮੈਂ ਬੜੇ ਬੜੇ ਆਂਦਾ ਸੀ ਲੋਕ ਵੇਖੇ, ਪਰ ਇਹ ਮਾਝੇ ਦੇ ਲੋਕਾਂ ਵਰਗੇ ਵੇਖੇ।
ਭਾਜੀ, ਵਰਲਡ ਰਿਕਾਰਡ ਬਣ ਗਿਆ ਸਾਡੇ ਅੰਮ੍ਰਿਤਸਰ ਵਾਲੇ ਜ਼ਿਲ੍ਹੇ ਦਾ ਵੀ ਇੰਨੇ ਭੁੱਖੇ ਲੋਕ, ਸਾਡੇ ਮੂੰਹ ਤੇ ਕਹਿ ਕੇ ਗਏ ਲੋਕ ਵੀ ਇੰਨੇ ਭੁੱਖੇ ਲੋਕ ਅਸੀਂ ਜ਼ਿੰਦਗੀ 'ਚ, ਆਂਦਾ ਅਸੀਂ ਇਹ ਚੀਜ਼ ਸੋਚ ਕੇ ਆਏ ਸੀ ਵੀ ਅੰਮ੍ਰਿਤਸਰ ਜ਼ਿਲ੍ਹੇ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਜਾ ਕੇ ਹਾਲਾਤ ਵੇਖੀਏ, ਉਹਨਾਂ ਦੀ ਮਦਦ ਕਰੀਏ।
ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਸੁੱਕਾ ਰਾਸ਼ਨ ਹੈ ਬਿਲਕੁਲ ਬੰਦ ਕਰ ਦਿਓ, ਨਹੀਂ ਜ਼ਰੂਰਤ ਲੋਕਾਂ ਨੂੰ ਇੱਥੇ, ਮਤਲਬ ਬਹੁਤ ਲੋਕਾਂ ਨੇ ਰਾਸ਼ਨ ਜਮ੍ਹਾਂ ਕਰ ਲਿਆ, ਇਹ ਖਰਾਬ ਹੋਣਾ ਵਾ। ਤੁਹਾਡੇ ਸਾਹਮਣੇ ਹੀ ਨਾ ਦੇਖੋ ਕੀ ਹੋ ਰਿਹਾ।
ਆਹ ਦੇਖੋ, ਇਹ ਵੇਖੋ,
ਰਾਸ਼ਨ, ਹਾਂਜੀ, ਰਾਸ਼ਨ ਲੋਕਾਂ ਕੋਲੋਂ ਲੈ ਕੇ ਜਮ੍ਹਾਂ ਕਰ, ਇਹ ਇਹਨਾਂ ਨਹੀਂ ਹੈ ਭਾਜੀ, ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਨਾ, ਮੈਂ ਕਹਿ ਰਿਹਾ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਤੇ ਸਾਲ-ਸਾਲ ਦਾ ਰਾਸ਼ਨ ਜਮ੍ਹਾਂ ਕੀਤਾ ਹੋਇਆ ਲੋਕਾਂ ਨੇ ਬਿਨਾਂ ਮਤਲਬ ਤੋਂ।
ਇਹ ਜਮਾ ਹੈ ਨਾ ਰਾਸ਼ਨ,
ਵੇਖਿਆ ਵਾ, ਤੁਸੀਂ ਯਕੀਨ ਕਰਕੇ ਮੰਨਿਓ, 20 ਪੈਕਟ ਬ੍ਰੈਡਾਂ ਦੇ ਨਾਲ ਰਸ ਭਰਿਆ ਲਿਫਾਫਾ ਐਡਾ ਤਗੜਾ, ਜਿਹੜਾ ਕਿ ਕੁੱਤੇ ਖਾਣ ਡਏ ਸੀ, ਉਹ ਕੁੱਤੇ ਖਾਣ ਡਏ ਸੀ।
ਭਰਦੇ ਪਏ ਹੋ, ਵੇਖੋ।
ਜ਼ਰੂਰਤਮੰਦ ਹੈ, ਪਿੱਛੇ ਪਾਣੀ ਦੇ ਵਿੱਚ ਡੁੱਬੇ ਹੋਏ, ਉਹਨਾਂ ਕੋਲ ਕੁਝ ਨਹੀਂ ਪਹੁੰਚ ਰਿਹਾ, ਪਹੁੰਚਣ ਦਿੰਦੇ ਹੀ ਨਹੀਂ ਲੋਕ।
ਹੋਣਾ ਚਾਹੀਦਾ, ਇਹਨਾਂ ਨੂੰ ਲੰਗਰ ਪਾਣੀ ਮਿਲਣਾ ਚਾਹੀਦਾ ਆ, ਪਰ ਇੰਨੀ ਜ਼ਿਆਦੀ ਨੀਚਤਾ ਨਹੀਂ ਵਿਖਾਉਣੀ ਚਾਹੀਦੀ ਵੀ ਆਪਾਂ ਛਿਆਂ ਛਿਆਂ ਮਹੀਨਿਆਂ ਦਾ ਰਾਸ਼ਨ ਜਮ੍ਹਾਂ, ਹਾਂ ਕੋਈ 10 ਦਿਨ ਦਾ, ਕੋਈ 15 ਦਿਨ ਦਾ ਕੋਈ ਕਰੇ, ਗਾਂਹ ਜਾਵੇ, ਫਿਰ ਜਦੋਂ ਮੁੱਕ ਜੇ ਟਰਾਲੀ ਆਵੇ, ਫਿਰ ਆਪਾਂ ਨੂੰ ਲੈ ਲਿਆ ਜਾਵੇ।
ਰਾਸ਼ਨ ਦੀ ਤਾਂ ਕਮੀ ਕੋਈ ਨਹੀਂ।
ਕੋਈ ਰਾਸ਼ਨ ਦੀ ਵੀਰ ਜੀ ਕਮੀ ਨਹੀਂ।
ਆਪਣੇ ਡੰਗਰ ਠੀਕ ਆ, ਸਾਡੀ ਤੂੜੀ ਵੀ ਥੋੜੀ ਬਹੁਤ ਗਿੱਲੀ ਹੋਈ ਆ ਬਰਾਂਡੇ 'ਚ ਤੇ ਮਤਲਬ ਵੀ ਬਚੀ ਆ ਤੇ 88 ਤੋਂ ਲੈ ਕੇ 95।
ਨਹੀਂ, ਇਹ ਜਿਹੜੇ ਲੋਕ ਕੀ ਸਮਝਦੇ ਹੋ ਕਿ ਰਾਸ਼ਨ ਦੀ ਬੇਕਦਰੀ ਹੋ ਰਹੀ ਹੈ?
ਹਾਂਜੀ, ਹੋ ਰਹੀ ਆ। ਇਹਨੂੰ ਸੁੱਟਣ ਦੇ, ਬਾਬੇ ਨਾਨਕ ਦਾ ਲੰਗਰ ਸੁੱਟਣ ਦੇ ਆ,
ਸੁੱਟਣ ਦੇ।
ਸੁੱਟਣ ਦੇ ਆ।
ਬੀਬੀ ਜੀ ਕੀ ਕਹਿਣਾ,
ਅਸੀਂ ਵਰਤਾਉਣ ਵਾਲਿਆਂ ਨੂੰ ਇਹ ਆਨੇ ਆ ਵੀ ਲੰਗਰ ਨਾ ਲਿਆਓ, ਹੁਣ ਬੰਦ ਕਰ ਦਿਓ,
ਇਹ ਤੂੜੀ ਵੀ ਇਸ ਤਰ੍ਹਾਂ।
ਤੂੜੀ ਬੰਦ ਕਰ ਦਿਓ। ਜਿੰਨਾ ਚਿਰ ਇੱਥੇ ਜਦੋਂ ਫਸਲਾਂ ਬੀਜਣੀਆਂ, ਕਣਕਾਂ ਬੀਜਣੀਆਂ ਵਾ, ਉਦੋਂ ਕਣਕ ਮਤਲਬ ਵੀ ਬੀਜ ਮਿਲਣਾ ਚਾਹੀਦਾ ਜ਼ਿਮੀਂਦਾਰ ਨੂੰ।
ਪਰ ਰਾਸ਼ਨ ਇਹ ਜਿਹੜੇ ਗਲਤ ਹੱਥਾਂ 'ਚ ਜਾ ਰਹੇ ਆ, ਤੁਸੀਂ ਮੰਨਦੇ?
ਹਾਂਜੀ ਹਾਂਜੀ। ਤੇ ਸਾਡੇ ਪਿੰਡ ਦੇ ਵੇਖੋ ਕਿੰਨਾ ਮਾਸਾ ਪਾਣੀ ਘਰਾਂ 'ਚ ਨਹੀਂ ਚੜਿਆ। ਜਾ ਕੇ ਵੇਖ ਲਓ, ਪਿੰਡ ਦੇ ਚੈੱਕ ਕਰ ਲਓ, ਜਿਹੜੇ ਘਰ ਨੀਵੇਂ ਆ ਉਹ ਗਲੀਆਂ 'ਚ ਰਿਹਾ, ਗਲੀਆਂ 'ਚ ਰਿਹਾ ਵਾ ਜ਼ਰੂਰ, ਤੇ ਪਿੰਡ ਦੇ ਵਿੱਚ ਨਹੀਂ ਚੜਿਆ। ਜਿਹੜਾ ਦਰਿਆ ਘੋਨੇਵਾਲ, ਮਾਛੀਵਾਲ, ਪਛੀਆ, ਜੱਟਾ, ਇਹ ਸਾਰੇ ਇਲਾਕੇ ਜਿਹੜੇ ਡੁੱਬੇ ਪਏ ਨੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਹ ਸਟੋਰੇਜ ਹੈ ਇੱਕ ਤਰ੍ਹਾਂ ਦੀ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਵੇਖੋ ਕੀ ਸਟੋਰੇਜ ਵੇਖੋ ਤੁਸੀਂ, ਉੱਥੇ ਵੇਖੋ, ਵੇਖੋ ਕਿਸ ਤਰੀਕੇ ਨਾਲ ਉੱਥੇ ਸਾਰਾ ਸਮਾਨ ਇੱਕ ਬੋਰੇ 'ਚ ਪਾਇਆ ਜਾ ਰਿਹਾ ਹੈ। ਔਰ ਭਾਜੀ ਇਹ ਵੇਖੋ ਸਮਾਨ ਪਾ ਰਹੇ ਬੋਰੇ 'ਚ ਭਾਜੀ।
ਤਸਵੀਰਾਂ ਤੁਹਾਨੂੰ ਵੇਖੋ ਭਾਜੀ, ਸਮਾਨ ਉਹ ਦੇਖੋ ਸਾਰਾ ਉੱਥੇ ਕਲੈਕਸ਼ਨ ਸੈਂਟਰ ਬਣਿਆ, ਕਲੈਕਸ਼ਨ ਸੈਂਟਰ ਬਣਿਆ ਦੇਖੋ ਭਾਜੀ।
ਕੁਛ ਲੋਕ ਹੁੰਦੇ ਭਾਜੀ ਜਿਹੜੇ ਬਾਕੀਆਂ ਨੂੰ ਵੀ ਬਦਨਾਮ ਕਰਦੇ ਆ। ਕੁਛ ਲੋਕ ਹੁੰਦੇ ਆ, ਹਰ ਇੱਕ ਬੰਦਾ ਨਹੀਂ ਹੈਗਾ ਇੱਦਾਂ ਦਾ, ਕੁਛ ਬੰਦੇ ਹੁੰਦੇ ਆ।
ਬਾਈ ਇਹ ਰੋਜ਼ ਦਾ ਕੰਮ ਹੈ ਜੀ, ਇਹ ਸਮੇਂ ਦੇ ਜਿਹੜੇ ਜਿਹੜਾ ਨਜਾਇਜ਼ ਰਾਸ਼ਨ ਭੁਗਤ ਰਿਹਾ ਲੋਕ।
ਭਾਜੀ ਤੁਸੀਂ ਦੇਖ ਹੀ ਰਹੇ ਹੋ ਨਾ, ਕਿਹੜੇ ਚੈਨਲ ਤੋਂ ਤੁਸੀਂ?
Great Punjab TV.
Great Punjab ਤੋਂ ਤੁਸੀਂ ਦੇਖ ਰਹੇ ਹੋ ਨਾ। ਮਤਲਬ ਸਾਡੇ ਇੱਥੇ ਨਾ ਜੱਟ ਕਮਿਊਨਿਟੀ ਦਾ ਮੇਰੇ ਖਿਆਲ ਜਿੰਨਾ ਹੋਇਆ ਵਾ ਨਾ ਨੁਕਸਾਨ, ਉਹਨਾਂ ਦੇ ਵਿੱਚੋਂ 90% ਬੰਦਿਆਂ ਨੂੰ ਕੁਝ ਨਹੀਂ ਮਿਲਦਾ ਪਿਆ।
ਜੀ ਬਿਲਕੁਲ, ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਦੇ ਹਾਂ।
ਕੁਝ ਨਹੀਂ ਮਿਲਦਾ।
ਹਾਂਜੀ ਬਾਈ ਜੀ, ਕੀ ਹੋਇਆ ਕੀ ਹੈ?
ਹਾਂਜੀ, ਨੁਕਸਾਨ ਫਲੱਡ ਆਇਆ, ਫਲੱਡ ਦੇ ਨਾਲ ਨੁਕਸਾਨ ਹੋਇਆ ਵਾ।
ਕੀ ਹੋਇਆ ਕੀ ਭਾਜੀ ਇੱਥੇ?
ਚਲੋ ਹੋਇਆ ਸਭ ਦਾ ਹੋਇਆ ਵਾ, ਲੇਕਿਨ ਆ ਜਿਹੜੀਆਂ ਜਥੇਬੰਦੀਆਂ ਜਾਂ ਜੋ ਵੀ ਆ ਰਹੇ ਆ ਆਪਣਾ ਲੈ ਕੇ ਰਾਸ਼ਨ ਪਾਣੀ ਲੈ ਕੇ ਆ ਰਹੇ, ਜੋ ਇਹ ਜ਼ਰੂਰਤਮੰਦਾਂ ਤੱਕ ਨਹੀਂ ਪਹੁੰਚ ਰਿਹਾ, ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹਨਾਂ ਕੋਲ ਪਹੁੰਚ ਰਿਹਾ। ਲੋਕ ਮਤਲਬ ਇੰਨਾ ਕੁ ਜ਼ਿਆਦਾ ਲੋਕਾਂ ਨੇ ਰਾਸ਼ਨ ਬਿਨਾਂ ਮਤਲਬ ਤੋਂ ਜਮ੍ਹਾਂ ਕੀਤਾ ਵਾ ਕਿ ਸਾਲ-ਸਾਲ ਇਹਨਾਂ ਨੂੰ ਰਾਸ਼ਨ ਲੈਣ ਦੀ ਜ਼ਰੂਰਤ ਹੀ ਨਹੀਂ ਆ। ਜਿਨ੍ਹਾਂ ਨੂੰ ਜ਼ਰੂਰਤ ਆ, ਬਾਹਰ ਡੇਰਿਆਂ ਤੇ ਲੋਕ ਡੁੱਬੇ ਹੋਏ ਆ ਜਾਂ ਕੁਝ ਵੀ ਆ, ਉਹਨਾਂ ਕੋਲ ਨਹੀਂ ਪਹੁੰਚ ਰਿਹਾ। ਇੱਥੇ ਬਿਨਾਂ ਜ਼ਰੂਰਤ ਤੋਂ ਲੋਕ ਲੈ ਕੇ ਤੇ ਇਹ ਮਤਲਬ ਇੱਕ ਟਾਈਪ ਦੀ ਬੇਅਦਬੀ ਹੋਣੀ ਹੈ ਰਾਸ਼ਨ ਦੀ, ਕਿਉਂਕਿ
ਉਹ ਦੇਖੋ ਤੁਸੀਂ, ਉਹ ਦੇਖੋ
ਮਤਲਬ ਕੱਲ ਨੂੰ ਇਹ 10-15 ਦਿਨਾਂ ਵਿੱਚ ਜਿੰਨਾ ਆਟਾ ਲੋਕਾਂ ਨੇ ਜਮ੍ਹਾਂ ਕਰ ਲਿਆ, ਆਟੇ ਦੇ ਵਿੱਚ ਸੁੰਡੀਆਂ ਪੈ ਰਹੀਆਂ ਨੇ, ਸੁੱਟਣਾ ਵਾ।
ਹੁਣ ਇੱਥੇ ਕੀ ਹੋ ਰਿਹਾ ਹੈ?
ਬਸ ਉਹੀ ਨਾ, ਉਹ ਮਤਲਬ ਜਮ੍ਹਾਂ ਕਰੀ ਜਾ ਰਹੇ ਬਿਨਾਂ।
ਇੱਥੇ ਰੋਜ਼ ਇਹੋ ਹੀ ਹਾਲ ਹੁੰਦਾ ਜੀ?
ਡੇਲੀ ਦਾ ਇਹੋ ਕੰਮ ਆ। ਤੇ ਇਹ ਜਿਹੜਾ ਇਹ ਚੀਜ਼ਾਂ ਜਿਹੜੀਆਂ ਮਤਲਬ ਬੰਦ ਹੋਣੀਆਂ ਚਾਹੀਦੀਆਂ ਨੇ। ਇੱਕ ਮਿੰਟ ਇੱਧਰ ਕਰਿਓ।
ਜੀ ਬਿਲਕੁਲ।
ਹਾਂਜੀ
ਬਿਲਕੁਲ। ਤਾਂ ਸਰਦਾਰ ਸਾਹਿਬ ਤੁਸੀਂ ਕਹਿਣਾ ਚਾਹੁੰਦੇ ਨੇ ਕਿ ਅਸੀਂ ਤੁਹਾਡਾ ਸੁਨੇਹਾ ਲੋਕਾਂ ਤੱਕ ਪਹੁੰਚਾ ਰਹੇ ਹਾਂ ਕਿ ਹਾਂਜੀ ਭਾਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਮਤਲਬ ਜਿਹੜੀਆਂ ਸੰਸਥਾ ਜਿੰਨੀਆਂ ਲੰਗਰ ਲੈ ਕੇ ਆ ਰਹੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਸੁੱਕਾ ਰਾਸ਼ਨ ਹੈ ਬਿਲਕੁਲ ਬੰਦ ਕਰ ਦਿਓ। ਨਹੀਂ ਜ਼ਰੂਰਤ ਲੋਕਾਂ ਨੂੰ ਇੱਥੇ, ਮਤਲਬ ਬਹੁਤ ਲੋਕਾਂ ਨੇ ਰਾਸ਼ਨ ਜਮ੍ਹਾਂ ਕਰ ਲਿਆ, ਇਹ ਖਰਾਬ ਹੋਣਾ ਵਾ। ਜਿਹੜਾ ਪੈਸਾ ਬਿਨਾਂ ਮਤਲਬ ਤੋਂ ਬਿਨਾਂ ਵਜ੍ਹਾ ਤੋਂ ਖਰਾਬ ਹੋ ਰਿਹਾ, ਉਹ ਨਾ ਖਰਾਬ ਕਰੋ। ਜੇ ਲਿਆਉਣਾ ਵੀ ਤੇ ਬਣਿਆ ਰਾਸ਼ਨ ਲੈ ਕੇ ਆਓ, ਫੁਲਕੇ ਲਿਆਓ, ਨਾਲ ਦਾਲ ਵਗੈਰਾ ਸਬਜ਼ੀ ਬਣਾ ਕੇ ਲੈ ਕੇ ਆਓ। ਜਿੰਨਾ ਜ਼ਰੂਰਤ ਹੈ ਉਹ ਬਾਹਰ ਡੇਰਿਆਂ ਤੇ ਡੁੱਬੇ ਹੋਏ ਲੋਕ ਉਹਨਾਂ ਕੋਲ ਪਹੁੰਚਾਓ। ਤੇ ਦੂਜੇ ਨੰਬਰ ਤੇ ਜ਼ਰੂਰਤ ਹੈ ਸਭ ਤੋਂ ਜ਼ਿਆਦਾ ਇੱਥੇ ਪਸ਼ੂਆਂ ਦੇ ਚਾਰੇ ਦੀ, ਤੂੜੀ ਲੈ ਕੇ ਆਓ, ਚਾਰਾ ਲੈ ਕੇ ਆਓ, ਤਰਪਾਲਾਂ ਲੈ ਕੇ ਆਓ, ਜਿਹੜੇ ਲੋਕ ਕੋਠਿਆਂ ਤੇ ਬੈਠੇ ਹੋਏ ਆ ਉਹਨਾਂ ਨੂੰ ਸਿੱਧੇ ਡਾਇਰੈਕਟ ਜਾ ਕੇ ਪਹੁੰਚਾਓ।
ਉਹ ਵੀ ਲੋਕਾਂ ਨੂੰ ਸਿੱਧੀ ਵੰਡੋ।
ਆਹ ਦੇਖੋ ਤੁਹਾਡੇ ਸਾਹਮਣੇ ਹੀ ਨਾ, ਦੇਖੋ ਕੀ ਹੋ ਰਿਹਾ।
ਰਾਸ਼ਨ,
ਹਾਂਜੀ, ਰਾਸ਼ਨ ਲੋਕਾਂ ਕੋਲੋਂ ਲੈ ਕੇ ਜਮ੍ਹਾਂ ਕਰ, ਇਹ ਇਹਨਾਂ ਨਹੀਂ ਹੈ ਭਾਜੀ, ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਨਾ, ਮੈਂ ਕਹਿ ਰਿਹਾ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਜਾਵੇ ਤੇ ਸਾਲ-ਸਾਲ ਦਾ ਰਾਸ਼ਨ ਜਮ੍ਹਾਂ ਕੀਤਾ ਹੋਇਆ ਲੋਕਾਂ ਨੇ ਬਿਨਾਂ ਮਤਲਬ ਤੋਂ।
ਜਮ੍ਹਾਂ ਹੈ ਨਾ ਰਾਸ਼ਨ।
ਔਰ ਜਿਹੜੇ ਜ਼ਰੂਰਤਮੰਦ ਆ ਪਿੱਛੇ ਪਾਣੀ ਦੇ ਵਿੱਚ ਡੁੱਬੇ ਹੋਏ, ਉਹਨਾਂ ਕੋਲ ਕੁਝ ਨਹੀਂ ਪਹੁੰਚ ਰਿਹਾ, ਪਹੁੰਚਣ ਦਿੰਦੇ ਹੀ ਨਹੀਂ ਲੋਕ। ਇੱਥੇ ਰਸਤੇ
ਸਹੀ ਗੱਲ ਹੈ ਕਿ ਜਿਹੜੇ ਜ਼ਰੂਰਤਮੰਦ ਆ ਉਹਨਾਂ ਕੋਲ ਨਹੀਂ ਪਹੁੰਚ ਰਿਹਾ ਜੀ।
ਨਹੀਂ ਪਹੁੰਚ ਰਿਹਾ ਭਾਜੀ। ਗਾੜੀ ਜੱਟਾ ਪਛੀਆ ਘੋਨੇਵਾਲ ਪਿੰਡ ਆ, ਇੰਨਾ ਜ਼ਿਆਦਾ ਪਾਣੀ ਆ ਵੀ ਕਹਿਣ ਦੀਆਂ ਗੱਲਾਂ ਭਾਜੀ, ਕੁਝ ਕਹਿਣ ਨੂੰ ਲਫ਼ਜ਼ ਨਹੀਂ।
ਸਟੋਰ ਹੋ ਰਿਹਾ
ਭਾਜੀ ਇੱਥੇ ਇਹ ਚੱਕਰ ਆ ਵੀ ਇੱਕ ਘਰ ਨੂੰ ਤੁਸੀਂ ਇੱਕ ਟਰਾਲਾ ਵੀ ਦੇ ਦੋਗੇ ਨਾ ਰਾਸ਼ਨ ਦਾ ਤੇ ਤਾਂ ਵੀ ਥੋੜਾ ਆ, 10 ਦਓਗੇ ਤੇ ਫੇਰ ਵੀ ਨਹੀਂ ਉਹਦਾ ਸਰਦਾ। ਅੱਗੋਂ ਤੁਸੀਂ ਹਿਸਾਬ ਲਾ ਲਓ ਵੀ ਇਹ ਕਿੰਨੇ ਗਰੀਬ ਲੋਕ ਨੇ ਸਾਡੇ। ਜਿਹੜੇ ਬੰਦੇ ਦਾ ਅੱਜ 40 ਕਿੱਲੇ 50 ਕਿੱਲੇ ਝੋਨਾ ਮਰ ਗਿਆ ਵਾ, ਅੱਜ ਕਿੰਨੇ ਦਾ ਉਹਦਾ? ਜਿਹੜੇ ਬੰਦੇ ਨੇ 60,000 70,000 ਰੁਪਈਆ ਠੇਕਾ ਦੇ ਕੇ ਲਿਆ, ਉਹਦਾ ਸਾਰਾ ਝੋਨਾ ਮਰ ਗਿਆ, ਉਹਦਾ ਵਿਗੜਿਆ ਕੱਖ ਨਹੀਂ। ਜਿਹੜੇ ਬੰਦੇ ਦੀ ਇੱਕ ਚਵਾਨੀ ਦਾ ਨੁਕਸਾਨ ਨਹੀਂ ਹੋਇਆ, ਉਹ ਬੰਦਾ ਆਂਦਾ ਸਾਡਾ ਰਿਹਾ ਹੀ ਕੱਖ ਨਹੀਂ। ਤੇ ਇਹਨਾਂ ਦਾ ਰਹਿਣਾ ਵੀ ਕੀ ਸਾਡੇ ਲੋਕਾਂ ਦਾ ਰਹੂ ਕੁਝ ਤੇ ਤੁਸੀਂ ਦੱਸ ਦਿਓ।
ਯਾਰ ਜਿਹੜਾ ਰਾਸ਼ਨ ਜਮ੍ਹਾਂ ਕਰ ਰਹੇ 15 ਦਿਨਾਂ ਬਾਅਦ ਇਹਨਾਂ ਨੇ ਸੁੱਟਣਾ ਵਾ, ਆਟੇ 'ਚ ਸੁੰਡੀਆਂ ਪੈ ਜਾਣੀਆਂ ਜਿੰਨਾ ਜਿੰਨਾ ਜਮ੍ਹਾਂ ਕਰ ਲਿਆ ਲੋਕਾਂ ਨੇ।
ਹੁਣ ਤੁਸੀਂ ਜ਼ਿਆਦਾ ਟਾਈਮ ਦੀ ਗੱਲ ਨਹੀਂ ਗੀ, ਕੱਲ ਮੈਂ ਵੇਖਿਆ ਵਾ, ਤੁਸੀਂ ਯਕੀਨ ਕਰਕੇ ਮੰਨਿਓ 20 ਪੈਕਟ ਬ੍ਰੈਡਾਂ ਦੇ ਨਾਲ ਰਸ ਭਰਿਆ ਲਿਫਾਫਾ ਐਡਾ ਤਗੜਾ ਜਿਹੜਾ ਕਿ ਕੁੱਤੇ ਖਾਣ ਡਏ ਸੀ, ਉਹ ਕੁੱਤੇ ਖਾਣ ਡਏ ਸੀ।
ਉਹ ਭਰਦੇ ਪਏ ਵੇਖੋ।
ਇਹ ਸਰ ਜੀ, ਲੋੜਵੰਦਾਂ ਨੂੰ ਚਾਹੀਦਾ। ਇਹ ਪਿੱਛੇ ਸਾਰਾ ਜਿਹੜਾ ਸਮਾਨ ਹੜੱਪ ਕਰੀ ਜਾ ਰਹੇ ਨੇ, ਕੋਈ ਅਗਾੜੀ ਸਮਾਨ ਨਹੀਂ ਪਹੁੰਚ ਰਿਹਾ। ਜਿਹੜੇ ਦਿੱਕਤ 'ਚ ਫਸੇ ਨੇ ਕੋਠਿਆਂ ਉੱਪਰ, ਉਹਨਾਂ ਨੂੰ ਸਮਾਨ ਚਾਹੀਦਾ।
ਨਹੀਂ, ਗੱਲ ਸਰਦਾਰ ਸਾਹਿਬ ਦੀ ਠੀਕ ਹੈ, ਜਿਹਦੀ 60-70 ਕਿੱਲੇ ਪੈਲੀ ਉੱਡ ਗਈ, ਉਹ ਤੇ ਵਿਚਾਰਾ ਗਿਆ ਬਿਲਕੁਲ ਹੀ ਹੱਥੋਂ ਮਰ ਗਿਆ ਵਿਚਾਰਾ।
ਹਾਂਜੀ ਹਾਂਜੀ ਹਾਂਜੀ, ਉਹ ਭਾਜੀ ਬਿਲਕੁਲ ਠੀਕ ਕਹਿਣ ਡਏ ਨੇ।
ਭਾਜੀ ਬਾਬਿਆਂ ਦਾ ਬਾਗ ਵੱਜਦਾ ਉਹ ਲੀਚੀਆਂ ਦਾ, ਉੱਥੇ ਕੱਲ ਆਖਣ ਡਏ ਸੀ 100 ਲਾਸ਼ ਹੋਣੀ ਆ ਘੱਟੋ ਘੱਟ। ਜਿਹੜੇ ਬੰਦੇ ਸੁੱਤੇ ਰੁੜ ਗਏ ਆ ਉਹਨਾਂ ਦਾ ਕੱਖ ਨਹੀਂ ਗਿਆ, ਜਿਹੜੇ ਨਜ਼ਾਰੇ ਲੈਣ ਡਏ ਕੋਠਿਆਂ ਤੇ ਚੜ੍ਹ ਕੇ ਬੈਠੇ ਜਾਂ ਅੰਦਰ ਨਜ਼ਾਰੇ ਨਾਲ ਸੁੱਤੇ ਨੇ, ਉਹਨਾਂ ਦਾ ਸਾਰਾ ਕੁਝ ਹੀ ਗਿਆ।
ਦਾਨੀਆਂ ਦੀ ਕੋਈ ਕਮੀ ਨਹੀਂ।
ਦਾਨੀਆਂ ਦੀ ਵੀ ਕੋਈ ਕਮੀ ਨਹੀਂ ਤੇ ਭੁੱਖਿਆਂ ਦੀ ਵੀ ਕੋਈ ਕਮੀ ਨਹੀਂ। ਜਿਨ੍ਹਾਂ ਦੇ ਕੋਲ ਸਭ ਕੁਝ ਆ ਉਹਨਾਂ ਨਾਲ ਦਾ ਭੁੱਖਾ ਵੀ ਕੋਈ ਨਹੀਂ। ਜੇ ਮੇਰੇ ਘਰ ਰੋਟੀ ਪੱਕਣ ਡਈ ਆ ਤੇ ਮੇਰੇ ਵਰਗਾ ਭੁੱਖਾ ਕੌਣ
ਭਾਜੀ ਇਹ ਬਿਲਕੁਲ ਬੰਦ ਹੋਣਾ ਚਾਹੀਦਾ, ਇਹ ਰਾਸ਼ਨ ਆਉਣਾ ਬਿਲਕੁਲ ਬੰਦ ਹੋਣਾ ਚਾਹੀਦਾ।
ਮਖੂ ਤੱਕ, ਫਿਰੋਜ਼ਪੁਰ, ਅੰਬੋਰ ਤੱਕ, ਮਲੋਟ ਤੱਕ ਸਾਡੇ ਕੋਲ ਬੰਦੇ ਆਏ।
ਬਹੁਤ ਰਾਸ਼ਨ ਆ ਗਿਆ।
ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਅਸੀਂ ਅਨੋਖਾ ਅਨੋਖਾ ਕੰਮ ਵੇਖ ਲਿਆ ਅੰਮ੍ਰਿਤਸਰ ਜ਼ਿਲ੍ਹੇ ਦਾ, ਸਾਡਾ ਨਾਂ ਰੋਸ਼ਨ ਹੋ ਗਿਆ ਅੰਮ੍ਰਿਤਸਰ ਜ਼ਿਲ੍ਹੇ ਦਾ ਵੀ ਵਾਕਿਆ ਹੀ ਅੰਮ੍ਰਿਤਸਰ ਜ਼ਿਲ੍ਹੇ 'ਚ ਗਏ ਹਾਂ। ਭਾਜੀ ਵਰਲਡ ਰਿਕਾਰਡ ਬਣ ਗਿਆ ਸਾਡੇ ਅੰਮ੍ਰਿਤਸਰ ਵਾਲੇ ਜ਼ਿਲ੍ਹੇ ਦਾ ਵੀ ਇੰਨੇ ਭੁੱਖੇ ਲੋਕ, ਸਾਡੇ ਮੂੰਹ ਤੇ ਕਹਿ ਕੇ ਗਏ ਲੋਕ ਵੀ ਇੰਨੇ ਭੁੱਖੇ ਲੋਕ ਅਸੀਂ ਜ਼ਿੰਦਗੀ 'ਚ, ਆਂਦਾ ਅਸੀਂ ਇਹ ਚੀਜ਼ ਸੋਚ ਕੇ ਆਏ ਸੀ ਵੀ ਅੰਮ੍ਰਿਤਸਰ ਜ਼ਿਲ੍ਹੇ ਦਾ ਬਹੁਤ ਮਾੜਾ ਹਾਲ ਹੈ, ਉਹਨਾਂ ਦੇ ਜਾ ਤੇ ਹਾਲਾਤ ਵੇਖੀਏ, ਉਹਨਾਂ ਦੀ ਮਦਦ ਕਰੀਏ, ਪਰ ਉਹਨਾਂ ਸਾਡੀ ਮਦਦ ਬਹੁਤ ਜ਼ਿਆਦਾ ਕੀਤੀ, ਕਿਸੇ ਗੱਲੋਂ ਕਸਰ ਨਹੀਂ ਆਉਣ ਦਿੱਤੀ। ਪਰ ਇਸ ਵਕਤ ਜੋ ਸਾਡੇ ਲੋਕਾਂ ਨੇ ਕਰ ਲਿਆ, ਆਹ ਵੇਖੋ ਤੁਸੀਂ ਸਾਹਮਣੇ ਵੇਖ ਸਕਦੇ ਜੇ, ਆਹ ਵੇਖੋ ਕੀ ਕਵਾਂਗੇ ਆਪਾਂ ਇਹਨਾਂ ਨੂੰ, ਕੀ ਕਹਿ ਸਕਦੇ ਜੇ?
ਇਹਦੇ ਕੱਖ ਵੀ ਨਹੀਂ।
ਇਹ ਬੰਦੇ ਅਜੇ ਵੀ ਟਰਾਲੀਆਂ ਦੇ ਪਿੱਛੇ ਖਲੋਤੇ ਆ। ਇਹ ਬੰਦੇ
ਇਹ ਜਿਨ੍ਹਾਂ ਦਾ ਰਾਸ਼ਨ ਪਿਆ ਹੋਇਆ ਨਾ, ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖਿਆ ਪੂਰੇ ਪੂਰੇ ਕਮਰੇ ਭਰੇ ਹੋਏ ਰਾਸ਼ਨ ਦੇ ਨਾਲ, ਪੂਰੇ ਪੂਰੇ ਕਮਰੇ।
ਆਹ ਵੇਖ ਲਓ, ਆਪਣੇ ਪਿੱਛੇ ਝਾਤੀ ਮਾਰ ਕੇ ਵੇਖੋ ਵੀਰ ਜੀ, ਆਹ ਰੋਡ ਤੁਸੀਂ ਸਵੇਰੇ ਸਵੇਰੇ 9 ਵਜੇ 10 ਵਜੇ ਇਸ ਰੋਡ ਤੇ ਫੇਰ ਆ ਜਿਓ, ਤੁਹਾਨੂੰ ਇਸੇ ਤਰ੍ਹਾਂ ਹੀ ਸਾਰਾ ਕੁਝ ਮਿਲੂਗਾ।
ਰੁਪਈਏ ਦਾ ਨਹੀਂ ਏਦਾਂ ਹੀ।
ਹਾਂ, ਇਦਾਂ ਹੀ ਮਿਲੂਗਾ। ਚਲੋ ਵੱਖਰੀ ਗੱਲ ਆ ਵੀ ਸਾਡੇ ਵੀਰ ਵੇਖੋ ਸੇਵਾ ਕਰਨ ਦੇ, ਇਹਨਾਂ ਨੇ ਇਹ ਸੋਚ ਕੇ ਸਾਡੇ ਕੋਲ ਆਏ ਸੀ ਵੀ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਚਲੋ ਸਤਿਗੁਰ ਦੀ ਕਿਰਪਾ ਆ, ਸਾਡੀਆਂ ਫਸਲਾਂ ਚਲੋ ਬਚ ਗਈਆਂ, ਅਸੀਂ ਮਾਲਕ ਦਾ ਸ਼ੁਕਰ ਕਰਦੇ ਹਾਂ ਵੀ ਸਾਡੀਆਂ ਫਸਲਾਂ ਬਚ ਗਈਆਂ, ਅਸੀਂ ਫੇਰ ਚਲੋ ਤੰਦਰੁਸਤ ਹੋ ਜਾਂਗੇ, ਕੋਈ ਚੱਕਰ ਨਹੀਂ ਆ। ਪਰ ਚਲੋ ਇਹ ਵੀ ਗਰੀਬ ਲੋਕ ਆ, ਚਲੋ ਇਹਨਾਂ ਦਾ ਭਲਾ ਹੋਣਾ ਚਾਹੀਦਾ, ਇਹਨਾਂ ਨੂੰ ਲੰਗਰ ਪਾਣੀ ਮਿਲਣਾ ਚਾਹੀਦਾ ਆ, ਪਰ ਇੰਨੀ ਜ਼ਿਆਦੀ ਨੀਚਤਾ ਨਹੀਂ ਵਿਖਾਉਣੀ ਚਾਹੀਦੀ ਵੀ ਆਪਾਂ 6-6 ਮਹੀਨਿਆਂ ਦਾ ਰਾਸ਼ਨ ਜਮ੍ਹਾਂ, ਹਾਂ ਕੋਈ 10 ਦਿਨ ਦਾ, ਕੋਈ 15 ਦਿਨ ਦਾ ਕੋਈ ਕਰੇ, ਗਾਂਹ ਜਾਵੇ, ਫਿਰ ਜਦੋਂ ਮੁੱਕ ਜੇ ਟਰਾਲੀ ਆਵੇ, ਫਿਰ ਆਪਾਂ ਨੂੰ ਲੈ ਲਿਆ ਜਾਵੇ।
ਰਾਸ਼ਨ ਦੀ ਤਾਂ ਕਮੀ ਕੋਈ ਨਹੀਂ।
ਕੋਈ ਰਾਸ਼ਨ ਦੀ ਵੀਰ ਜੀ ਕਮੀ ਨਹੀਂ, ਕਿਸੇ ਚੀਜ਼ ਦੀ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ। ਪਰ ਜਿਹੜਾ ਆਪਾਂ ਆ ਜਮ੍ਹਾਂ ਕਰੀ ਜਾਣ ਡਏ ਆ, ਇਹ ਚੀਜ਼ ਮਾੜੀ ਆ, ਉਹਦਾ ਹੱਦ ਤੱਕ ਜਾਣੀ ਕਿ ਸੋਚਿਆ ਜਾਵੇ ਤੇ ਕੋਈ ਚੰਗੀ ਗੱਲ ਨਹੀਂ ਗੀ।
ਸਰਦਾਰ ਸਾਹਿਬ ਬਹੁਤ ਵਧੀਆ ਗੱਲ ਕੀਤੀ।
ਸਰਦਾਰ ਜੀ ਫਿਰ ਇਹ ਵੇਖੋ ਵੀ ਮਾਲਵੇ ਵੱਲੋਂ ਟਰਾਲੀ ਆਈ ਆ, ਉਸ ਬੰਦੇ ਨੇ ਪਤਾ ਕੀ ਕਿਹਾ? ਉਹਨੇ ਕਿਹਾ ਵੀ ਸੌਦਾ ਵੰਡਣ ਦੀ ਤੇ ਗੱਲ ਵੱਖਰੀ, ਸਾਡੀਆਂ ਤੇ ਬਾਹਾਂ ਨੋਚ ਦਿੱਤੀਆਂ ਇਹਨਾਂ ਲੋਕਾਂ ਨੇ, ਇਸ ਸੌਦੇ ਵਾਸਤੇ ਸਾਡੇ ਲੀੜੇ ਪਾੜਤੇ ਆ। ਮੈਂ ਬੜੇ ਬੜੇ ਆਂਦਾ ਸੀ ਲੋਕ ਵੇਖੇ, ਪਰ ਇਹ ਮਾਝੇ ਮਾਝੇ ਦੇ ਲੋਕਾਂ ਵਰਗੇ ਵੇਖੇ। ਅੱਜ ਤੋਂ ਬਾਅਦ ਆਂਦਾ ਮੈਂ ਆਪਣੇ ਮਾਂ ਪਿਓ ਦੀ ਸਹੁੰ ਖਾ ਲੂ ਆ, ਇਸ ਇਲਾਕੇ 'ਚ ਕਦੀ ਚੀਜ਼ ਨਹੀਂ ਲੈ ਕੇ ਆਵਾਂਗੇ ਕੋਈ। ਕਿਸੇ ਉਧਰ ਕੁੜੀ ਦਾ ਵਿਆਹ ਕਰ ਦਾਂਗੇ, ਪਰ ਇਸ ਏਰੀਏ 'ਚ ਕਦੀ ਚੀਜ਼ ਨਹੀਂ ਕੋਈ ਲੈ ਕੇ ਆਵਾਂਗੇ। ਜਿੰਨੀ ਭੁੱਖਾਂ ਦਾ ਇਹਨਾਂ ਲੋਕਾਂ ਵਿਖਾਈ, ਇੰਨੀ ਕਿਸੇ ਨੇ ਵਿਖਾਈ ਨਹੀਂ ਕਦੀ। ਹੋਰ ਇਹਦੋਂ ਬਾਅਦ ਸਾਨੂੰ ਕੋਈ ਕੀ ਕਹੂਗਾ?
ਇਹ ਰਾਸ਼ਨ ਆਉਣਾ ਜਿਹੜਾ ਬਿਲਕੁਲ ਬੰਦ ਹੋਣਾ ਚਾਹੀਦਾ।
ਉਹ ਜੇ ਉਹਨੂੰ ਆਹ ਖਿਲਾਰ, ਜੇ ਸਵਾ ਮਿੰਟ ਤੋਂ ਪਹਿਲਾਂ ਗੱਡੀ ਵੀ ਆਖੂ ਤਾਂ ਗੱਡੀ ਵੀ ਖਾ ਜਾਣਗੇ ਲੋਕ।
ਕੋਈ ਜ਼ਰੂਰਤ ਨਹੀਂ ਲੋਕਾਂ ਨੂੰ।
ਤਰਪਾਲ ਦੀ ਤੇ ਗੱਲ ਵੱਖਰੀ, ਗੱਡੀ ਖਾ ਜਾਣਗੇ ਸਵਾ ਮਿੰਟ ਤੋਂ ਪਹਿਲਾਂ।
ਇਹ ਆ ਵੀ ਚਲੋ ਗਰੀਬ ਨੂੰ ਮਿਲਣਾ ਚਾਹੀਦਾ।
ਆਹ ਦੇਖੋ ਤੁਹਾਡੇ ਸਾਹਮਣੇ ਕੀ ਹੋ ਰਿਹਾ। ਟਰਾਲੀ ਥੱਲੇ ਆ ਗਿਆ ਨਾ ਕੋਈ ਬੰਦਾ ਤੇ ਇਹਨਾਂ ਟਰਾਲੀ ਵਾਲੇ ਦੇ ਗਲ 'ਚ ਪਰਨਾ ਪਾਉਣਾ ਕਿ ਸਾਡਾ ਜੀ ਮਾਰ ਦਿੱਤਾ ਤੁਸੀਂ।
ਜਿਹਨੂੰ ਭਾਜੀ ਲੋੜ ਆ ਨਾ, ਜਿਹਨੂੰ ਲੋੜ ਆ, ਜਿਹੜਾ ਗਰੀਬ ਬੰਦਾ ਆ, ਅਸੀਂ ਇਹ ਨਹੀਂ ਆਂਦੇ ਗਰੀਬ ਨੂੰ ਨਾ ਮਿਲੇ, ਗਰੀਬ ਨੂੰ ਮਿਲੇ, ਸਾਰਾ ਕੁਝ ਮਿਲੇ। ਚਲੋ ਉਹਨਾਂ ਦੀ ਮਜਬੂਰੀ ਆ, ਕਿਸੇ ਦੇ ਘਰ ਦੇ ਇਸ ਤਰ੍ਹਾਂ ਦੇ ਹਾਲਾਤ ਹੈਗੇ ਵੀ ਜਿਨ੍ਹਾਂ ਦੀਆਂ ਕੋਈ ਘਰ ਕਮਾਉਣ ਵਾਲਾ ਨਹੀਂ ਹੈਗਾ। ਗਰੀਬ ਕਈ ਗਰੀਬ ਤੋਂ ਗਰੀਬ ਲੋਕ ਨੇ ਜਿਨ੍ਹਾਂ ਦਾ ਕੋਈ ਮੰਨ ਲਓ ਘਰ ਦਾ ਬੱਚਾ ਆ, ਬੰਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਮੇਨ ਕਮਾਉਣ ਵਾਲਾ ਸੀ, ਉਹਦੀ ਡੈਥ ਹੋ ਚੁੱਕੀ ਆ, ਕੋਈ ਉਹਦੇ ਛੋਟੇ ਤਿੰਨ, ਕਿਸੇ ਦੇ ਚਾਰ ਬੱਚੇ, ਕਿਸੇ ਦੇ ਪੰਜ ਬੱਚੇ ਆ, ਉਹ ਨਹੀਂ ਕਮਾ ਸਕਦਾ, ਉਹਨੂੰ ਵੀ ਮਿਲਣਾ ਚਾਹੀਦਾ।
ਵੇਖੋ ਜਿਹਦਾ ਘਰ ਦਾ ਕੋਠਾ ਵੀ
ਉਹਨੂੰ ਵੀ ਮਿਲਣਾ ਚਾਹੀਦਾ। ਪਰ ਇਹ ਆ ਵੀ
ਕੋਠਾ ਵੀ ਪਾੜ ਗਿਆ ਸਾਰਾ, ਇੱਕ ਕਮਰਾ ਆ।
ਹਾਂਜੀ, ਉਹ ਵੇਖ ਲਓ ਜਾ ਕੇ ਕੀ ਹਾਲ ਬਣਿਆ।
ਤੇ ਕੁਝ ਮਿਲਿਆ?
ਨਾ, ਕੁਛ ਨਹੀਂ, ਇਹੋ ਹੀ ਰਸ ਬ੍ਰੈਡ ਮਾੜੀ
ਕਿਸੇ ਕੋਲੋਂ ਨਹੀਂ ਡਿਆ ਕੁਛ ਵੀ। ਇਹ ਬੰਦਾ ਜੇ ਮੰਨੋ ਇਹਨੂੰ ਕੁਛ ਨਹੀਂ ਨਾ ਮਿਲਿਆ, ਆਪਣੇ ਕੋਲ ਖਲੋਤਾ ਨਾ, ਇਹਨੇ ਕਿਸੇ ਕਿਸੇ ਗਾੜੀ ਟਰਾਲੀ ਗਾੜੀ ਹੱਥ ਨਹੀਂ ਡਾਇਆ ਵੀ ਮੈਨੂੰ ਕੁਝ ਮਿਲ ਜੇ ਜਾਂ ਮੈਨੂੰ ਹਾਏ ਰੱਬਾ ਮੈਂ ਮਰ ਚੱਲਿਆ ਆ। ਇਹਦਾ ਵੀ ਤੇ ਹੌਸਲਾ ਹੀ ਆ ਨਾ, ਇਹ ਵੀ ਤੇ ਇੱਕ ਗਰੀਬ ਪਰਿਵਾਰ ਦਾ ਮੁੰਡਾ ਆ, ਕੀ ਕਰ ਸਕਦੇ ਆਪਾਂ?
ਕਈ ਜ਼ਿਮੀਂਦਾਰਾਂ ਦੇ ਕੋਲ ਖਿਲਾਰ ਕੇ ਟਰੈਕਟਰਾਂ ਵਾਲੇ, ਟਰਾਲਿਆਂ ਵਾਲੇ ਇਹ ਗੱਲ ਕਹਿੰਦੇ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਤੁਸੀਂ ਦੱਸੋ ਤੁਹਾਨੂੰ ਦਈਏ। ਕਈ ਹੱਥ ਜੋੜ ਕੇ ਇਸ ਤਰ੍ਹਾਂ ਆਂਦੇ ਆ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਜਿਹੜੇ ਆ ਲੋਕ ਮਰਨ ਦੇ ਭੁੱਖੇ ਇਹਨਾਂ ਨੂੰ ਦਿਓ।
ਹੁਣ ਸਾਡਾ ਵੇਖ ਲਓ ਜਾ ਕੇ ਝੋਨਾ।
ਕੁੜੀਆਂ ਦੀਆਂ ਗਾਲਾਂ ਕੱਢਦੇ ਆ ਵੀ ਆਹ ਗੱਲਾਂ ਕਰਦੇ ਜੇ ਸਾਡੇ ਲੋਕ, ਇਹਨਾਂ ਨੂੰ ਇਸ ਚੀਜ਼ ਦੀ ਕਮੀ ਜੇ।